ਦੇ ਪਰਮਿਸ਼ਨ ਨਹੀਂ ਸੀ ਠੀਕ ਹੈ ਜੀ ਉਹਦੇ ਬਾਰੇ ਰੇਡ ਕੀਤਾ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਜੋ ਅੱਗੇ ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ ਅਜੇ ਵੈਰੀਫਾਈ ਬਾਅਦ ਚੱਲਣ ਚੱਲਦੇ ਆ ਅਜੇ ਚੱਲ ਰਿਹਾ ਚੱਲ ਰਿਹਾ ਜੀ ਬੀਆਰ ਚੈੱਕ ਕਰ ਰਹੇ ਆ ਸਾਡੀ ਟਿਕਾਣਾ ਚੈੱਕ ਕਰ ਰਹੇ ਆ ਇਥੇ ਚਲਦਾ ਵਾ ਧੰਦਾ ਨਜਾਇਜ਼ ਹਾਂਜੀ ਉਹਦੇ ਬਾਰੇ ਰੇਡ ਕੀਤਾ ਕਿੰਨੇ ਜੋੜੇ ਨੇ ਜੋੜੇ ਕਿਹੜੇ ਕੰਮ ਕਰ ਰਹੇ ਨੇ ਜੋੜੇ ਨਹੀਂ ਆ ਲੜਕੀਆਂ ਨੇ ਕੁਝ ਮੁੰਡੇ ਆ ਉਹ ਥੱਲੇ ਬੈਠੇ ਆ ਇਹ ਲੜਕੀਆਂ ਉੱਪਰ ਹੀ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਟੀਵੀਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲੇ ਰਹੇ ਤੇ ਉਹ ਉਹਦੀ ਆਰ ਵਿੱਚ ਕੁਝ ਹੋਰ ਤਾਂ ਹੋ ਰਿਹਾ ਸੀ ਇਸੇ ਕਰਕੇ ਰੇਡ ਕੀਤਾ ਪਰ ਅਜੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਜੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ ਪਰ ਕਿੰਨੇ ਪੈਸੇ ਲੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਪਰ ਘਰ ਸਭ ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ ਇਹ ਵਿੱਚ ਬ੍ਰਾਹਮਣ ਵੌਇਸ ਰਿਹਾ ਪੈਸੇ ਉਹਨਾਂ ਕੋਲ ਹੈਗੇ ਯਾਰ ਕਵਰ ਹੋਏ ਆ ਕੋਈ ਸਾਰੇ ਵੈਰੀਫਾਈ ਕਰਾਂਗੇ ਆ ਜੇ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਾਰਾ ਕੋਈ ਵੈਰੀਫਾਈ ਕਰਾਂਗੇ ਫਿਰ ਭਰ ਦਾਂਗੇ ਤੁਹਾਨੂੰ ਸਰ ਕਿੰਨੇ ਕੁੜੀਆਂ ਮੁੰਡੇ ਅੰਦਰ ਦੀ ਦੋੜੇ ਨਹੀਂ ਕੁੜੀਆਂ ਹੈਗੀਆਂ 6-7 ਕੁੜੀਆਂ ਨੇ ਪਾ ਚਾਰ ਪੰਜ ਲੜਕੇ ਆ ਇੰਨੇ ਸਮੇਂ ਤੋਂ ਸਿਰਫ ਲੂਨ ਚੱਲ ਰਿਹਾ ਜੀ ਇੱਥੇ ਇਹ ਮੈਂ ਤਾਂ ਹੁਣ ਸਰ ਜਿਹੜੇ ਲੜਕੇ ਸਿਰਫ ਚੱਕ ਇਹਦਾ ਪੁਰਾਣਾ ਚੱਲ ਰਿਹਾ ਲੜਕੀਆਂ ਲੋਕਲ ਨਹੀਂ ਨਹੀਂ ਬਦੇਸੀ ਕੋਈ ਸਰ ਲੜਕੀਆਂ ਲੋਕਲ ਨੇ ਲੋਕਲ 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 ਨਗਦੀ ਕਿਨੀ ਬ੍ਰਾਮਾਤ ਉਹ ਚੈੱਕ ਕਰ ਰਹੇ ਆ ਸਾਰਾ ਕੁਝ ਕਰ ਰਹੇ ਆ ਚੈੱਕ ਉਹ ਤੋਂ ਦੱਸ ਦੇਣਾ ਹੈ ਨਾ ਵਿਦੇਸ਼ੀ ਕਰੰਸੀ ਬ੍ਰਾਮਾਤ ਹੋਈ ਹੈ ਉਹ ਨਹੀਂ ਨਹੀਂ ਕੁਝ ਨਹੀਂ ਹੋਇਆ ਸਭੀ ਕਾਰਵਾਈ ਕਰਨ ਜਾ ਰਹੇ ਜੀ ਅਦੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲਨੀ ਕਾਰਵਾਈ ਹੋਊਗੀ ਸਰ ਇਹਨਾਂ ਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਦੀ ਪਤਾ ਲੱਗ ਜਾਊ ਜਦੋਂ ਕਰਾਂਗੇ ਸਾਰਾ ਕੁ ਉਹ ਵੀ ਪਤਾ ਲੱਗ ਜਾਊਗਾ ਸਾਰਾ ਕੁ ਸਰ ਇੱਕ ਗੱਲ ਹੈ ਮੇਰੀ ਗੱਲ ਤੇ ਲੜਕੀਆਂ ਦੀ ਏਜ ਕਿੱਥੋਂ ਦੀ ਆਈਆਂ ਵਿਦੇਸ਼ੀਆਂ ਨੇ ਕਿ ਲੋਕਾਂ ਇਥੋਂ ਦੀਆਂ ਲੋਕਲ ਨੇ ਇਹ ਕਿੱਥੋਂ ਦੀ ਆ ਰਹੀਆਂ ਜੀ ਇਥੇ ਉਹ ਤਾਂ ਜੇ ਪੁੱਛ ਰਿਹਾ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਚਰਾਂਗੇ ਫਿਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਇਨਫੋਰਮੇਸ਼ਨ ਕੀ ਮਿਲੀ ਇਹ ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ਤਾ ਹੁੰਦਾ ਵਾ ਪਾਲ ਕਿਨੇ ਪਾਲ ਕਿਨੇ ਗ੍ਰਿਪ ਵਾਲ ਗਿਨੇ ਇਨਫੋਰਮੇਸ਼ਨ ਜਾਨੀ ਸੀ ਠੀਕ ਹੈ ਉਹਦੇ ਬਾਰੇ ਰਿਪੋਰਟ ਕੀਤਾ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਜੋ ਅੱਗੇ ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ ਅਜੇ ਵੈਰੀਫਾਈ ਇਨਵੈਸਟੀਗੇਸ਼ਨ ਹੋ ਰਹੀ ਹੈ ਚੱਲ ਰਹੀ ਚੱਲ ਰਹੀ ਕਿੰਨੇ ਕੁੜੀਆਂ ਕਿੰਨੇ ਮੁੰਡੇ ਅੰਦਰ ਅੰਦਰ ਅਜੇ ਚੱਲ ਰਿਹਾ ਚੱਲ ਰਿਹਾ ਜੀ ਡੀਵੀਆ ਚੈੱਕ ਕਰ ਰਹੇ ਸਾਰੀਆਂ ਟਿਕਾਣੇ ਚੈੱਕ ਕਰ ਰਹੇ ਇੱਥੇ ਚਲਦਾ ਵਾ ਧੰਦਾ ਨਜਾਇਜ਼ ਹਾਂਜੀ ਉਹਦੇ ਬਾਰੇ ਰੇਡ ਕੀਤਾ ਜੋੜੇ ਨਹੀਂਆਂ ਲੜਕੀਆਂ ਨੇ ਕੁਝ ਮੁੰਡੇ ਆ ਉਹ ਥੱਲੇ ਬੈਠੇ ਸੀ ਲੜਕੀਆਂ ਉੱਪਰ ਸੀ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਟੀਵੀਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲ ਰਿਹਾ ਇੱਥੇ ਉਹਦੀ ਆਰ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ ਐਸੇ ਕਰਕੇ ਰੇਡ ਕੀਤਾ ਪਰ ਅਜੇ ਵੈਰੀਫਾਈ ਕਰ ਰਹੇ ਆ ਜੀ ਵੈਰੀਫਾਈ ਕਰਕੇ ਜੜੀ ਹੋਊਗੀ ਤੁਹਾਨੂੰ ਦੱਸ ਦੇਵਾਂਗੇ ਪਰ ਕਿੰਨੇ ਪੈਸੇ ਲੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਕਿਸ ਤਰ੍ਹਾਂ ਸਾਰੀ ਇਨਵੈਸਟੀਗੇਸ਼ਨ ਸਾਡੇ ਆਏ ਆ ਇਹ ਵਿੱਚ ਬਰਾਮਦ ਹੋਏ ਸਰਕੋ ਪੈਸੇ ਉਹਨਾਂ ਕੋਲ ਹੈਗੇ ਯਾਰ ਕਵਰ ਹੋਏ ਆ ਕੋਈ ਸਾਰੇ ਵੈਰੀਫਾਈ ਕਰਾਂਗੇ ਅੱਜ ਇਹ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਾਰਾ ਕੋਈ ਵੈਰੀਫਾਈ ਕਰਾਂਗੇ ਫਿਰ ਧਰ ਦੇਂਗੇ ਤੁਹਾਨੂੰ ਸਰ ਕਿੰਨੇ ਕੁੜੀਆਂ ਮੰਡੀ ਅੰਦਰ ਦੀ ਜੋੜ ਇਹਦੀ ਕੁੜੀਆਂ ਹੈਗੀਆਂ 6-7 ਕੁੜੀਆਂ ਨੇ 4-5 ਲੜਕੇ ਆ ਕਿੰਨੇ ਸਮੇਂ ਤੋਂ ਸਿਰਫ ਲੂਨ ਚੱਲ ਰਿਹਾ ਜੀ ਇੱਥੇ ਇਹ ਮੈਂ ਤਾਂ ਹੁਣ ਚੈੱਕ ਇਹਦਾ ਪੁਰਾਣਾ ਚੱਲ ਰਿਹਾ ਆ ਲੜਕੀਆਂ ਲੋਕਲ ਨਹੀਂ ਨਹੀਂ ਵਿਦੇਸ਼ੀ ਕੋਈ ਸਰ ਲੜਕੀਆਂ ਲੋਕਲ ਨੇ ਲੋਕਲ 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 ਉਹ ਚੈੱਕ ਕਰ ਰਹੇ ਆ ਸਾਰਾ ਕੁਝ ਕਰ ਰਹੇ ਆ ਚੈੱਕ ਉਹ ਤੋਂ ਦੱਸ ਦੇਣੇ ਤਾ ਬੇਸੀ ਕਰੰਸੀ ਬ੍ਰਾਮਾਤ ਹੋਈ ਉਹ ਨਹੀਂ ਨਹੀਂ ਕੁਝ ਨਹੀਂ ਹੋ ਰਿਹਾ ਸਭੀ ਕਾਰਵਾਈ ਕਰਨ ਜਾ ਰਹੇ ਜੀ ਅਦੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ ਜੇ ਗਲਤੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲੋਂ ਹੀ ਕਾਰਵਾਈ ਹੋਊਗੀ ਸਰ ਇਹ ਜੀ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਨੂੰ ਵੀ ਪਤਾ ਲੱਗ ਜਾਊ ਜਦੋਂ ਕਰਾਂਗੇ ਸਾਰਾ ਕੁ ਉਹ ਵੀ ਪਤਾ ਲੱਗ ਜਾਊਗਾ ਸਾਰਾ ਕੁ ਸਰ ਜੀ ਗੱਲ ਹੈ ਮੇਰੀ ਗੱਲ ਦੀ ਲੜਕੀਆਂ ਦੀ ਏਜ ਗਰੁੱਪ ਕਿੱਥੋਂ ਦੀ ਆਈਆਂ ਵਿਦੇਸ਼ੀਆਂ ਨੇ ਕਿ ਲੋਕਾਂ ਇਥੋਂ ਦੀਆਂ ਲੋਕਲ ਨੇ ਇਹ ਵੀ ਇਹ ਕਿੱਥੋਂ ਆ ਰਹੀਆਂ ਜੀ ਇੱਥੇ ਉਹ ਜੇ ਪੁੱਛ ਰਹੇ ਆ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਚਰਾਂਗੇ ਫੇਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਇਨਫਰਮੇਸ਼ਨ ਕੀ ਮਿਲਣੀ ਇਨਫਰਮੇਸ਼ਨ ਤੇ ਇਹੀ ਬਿਲੀ ਵੀ ਇੱਥੇ ਨਜਾਇਜ਼ ਤੁਹਾਡਾ ਹੁੰਦਾ ਵਾ ਉਹ ਬਾਲ ਗਿਨੇ ਬਾਲ ਗਿਨੇ ਗ੍ਰਿਭ ਬਾਲ ਗਿਨੇ